ਕਾਲੇ ਪਾਣੀ ਦੇ ਮੋਰਚੇ ਵੱਲੋਂ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਇਕੱਠ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਭਾਵੇਂ ਕਿ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਕਾਲੇ ਪਾਣੀ ਦੇ ਸਮਰਥਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ, ਪਰ ਸਮਰਥਕਾਂ ਨੂੰ ਹਿਰਾਸਤ ਵਿੱਚ ਲੈਣ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਕਾਲੇ ਪਾਣੀ ਦੇ ਮੋਰਚੇ ਦੇ ਸਮਰਥਕਾਂ ਨੇ ਲੁਧਿਆਣਾ ਫਿਰੋਜ਼ਪੁਰ ਸੜਕ ਦਾ ਇੱਕ ਪਾਸਾ ਆਵਾਜਾਈ ਲਈ ਬੰਦ ਕਰ ਦਿੱਤਾ। ਵੱਡੀ ਗਿਣਤੀ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਲੋਕਾਂ ਨੇ ਸੜਕ ਨੂੰ ਜਾਮ ਕਰ ਦਿੱਤਾ। ਲੋਕਾਂ ਵੱਲੋਂ ਪੰਜਾਬ ਸਰਕਾਰ ਪਾਣੀ ਨੂੰ ਜ਼ਹਿਰੀਲਾ ਕਰਨ ਵਾਲੇ ਲੋਕਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਪੁਲਿਸ ਨੇ ਕਾਲਾ ਪਾਣੀ ਦੇ ਮੋਰਚੇ ਦੇ ਆਗੂ ਕੁਲਦੀਪ ਸਿੰਘ ਖਹਿਰਾ ਅਤੇ ਲੋਕ ਸਭਾ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਹੈ।
ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 'ਚ ਕੋਈ ਵੀ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਮਸਲਾ ਨਹੀਂ, ਇਹ ਸਾਡੀ ਹੋਂਦ ਦਾ ਸਵਾਲ ਹੈ। ਜੇ ਇਹੋ ਇਹੋ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ 10-20 ਸਾਲਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ, ਉਹਨਾਂ ਅਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ। ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਸਾਰੀਆਂ ਚੀਜ਼ਾਂ ਕਰੋ। ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ, ਨਾ ਪਿਆਓ ਲੋਕਾਂ ਦੇ। ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ? ਤੇ ਸਾਡੇ ਪੰਜਾਬ ਦੀ ਹੋਂਦ ਹੀ ਪਾਣੀ ਤੇ ਸੀ, ਪੰਜਾਬ ਦਾ ਨਾਂ ਹੀ ਪਾਣੀ ਤੇ ਸੀ, ਤੇ ਪੰਜਾਬ ਦਾ ਪਾਣੀ, ਧਰਤੀ, ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ। ਹੈਂ, ਤੇ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਿਹਾ ਤਾਂ ਉਹ ਵੀ ਨਹੀਂ ਤੇ ਆਵਾਜ਼ ਨੇ
ਆਵਾਜ਼ ਦੀ ਗੱਲ ਕਰਦੇ ਆ ਸਰ, ਸਿਰਫ ਬਾਹਰੋਂ ਲੋਕ ਆ ਰਹੇ ਨੇ, ਲੇਕਿਨ ਲੁਧਿਆਣਾ ਦੇ ਲੋਕ ਇੱਥੇ ਦਿਖਾਈ ਘੱਟ ਦੇ ਰਹੇ ਨੇ, ਕੀ ਚੱਕਰ ਹੈ?
ਨਹੀਂ, ਇਹ ਤੇ ਜਿਹਨੂੰ ਵੀ ਕੋਈ ਮਨੁੱਖਤਾ ਨਾਲ ਪਿਆਰ ਆ, ਜਿਹਨੂੰ ਕੋਈ ਲਿਖਦਾ ਵੀ ਇਨਸਾਨੀਅਤ ਨਾਲ ਦੇਖਣਾ, ਉਹ ਸਾਰੇ ਆ ਰਹੇ ਆ।
ਨਹੀਂ, ਮਨੁੱਖਤਾ ਨਾਲ ਸਿਰਫ ਕਿਹਾ ਜਾ ਰਿਹਾ ਹੈ ਕਿ ਸਿਰਫ ਬਾਹਰੋਂ ਆ ਕੇ ਲੋਕੀ ਆਪਣਾ ਪਿਆਰ ਦਿਖਾ ਰਹੇ ਨੇ, ਲੁਧਿਆਣਾ ਵਾਸੀ ਕਿਉਂ ਨਹੀਂ ਦਿਖਾ ਰਹੇ?
ਇਹ ਦੇਖੋ ਜੀ, ਇਹ ਪਾਣੀ ਇੱਥੇ ਲੁਧਿਆਣੇ 'ਚ ਹੀ ਨਹੀਂ ਹੁੰਦਾ ਹੋ ਰਿਹਾ, ਇਹ ਸਾਰਾ ਉਹ ਰਾਜਸਥਾਨ ਤੱਕ ਦਰਿਆਵਾਂ ਜਾ ਰਿਹਾ। ਇਹ ਸਾਰਿਆਂ ਨੂੰ ਆਪਣੀ ਫਿਕਰ ਹੈ।
ਪੀਂਦੇ ਤਾਂ ਸਾਰੇ ਲੁਧਿਆਣੇ ਵਾਲੇ ਵੀ ਨਾ ਪਾਣੀ।
ਲੁਧਿਆਣੇ ਵਾਲੇ ਵੀ ਪੀਣੇ, ਉਹਨਾਂ ਨੂੰ ਵੀ ਨਿਕਲਣਾ ਚਾਹੀਦਾ। ਅਸੀਂ ਤਾਂ ਉਹਨਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ।
ਬਹੁਤ ਲੋਕ ਆਏ ਹੋਏ ਆ, ਪਿੱਛੇ ਖੜੇ।
ਲੁਧਿਆਣੇ ਵਾਲਿਆਂ ਦੇ ਹੱਥ ਖੜੇ ਕਰਾ ਲਓ ਜੀ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਉਹਨਾਂ ਨੇ ਸਟੇਜ ਲਾਈ ਹੋਈ ਹੈ, ਇੱਥੇ ਬੈਠਣ ਨਹੀਂ ਦੇ ਰਿਹਾ ਦਿੱਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ? ਉੱਧਰ ਬਹੁਤ 20,000 ਤੋਂ ਵੱਧ ਬੰਦਾ ਉੱਥੇ ਇਕੱਠਾ ਹੋਇਆ, ਉਹ ਬੈਠੇ ਉੱਥੇ ਸਟੇਜ ਲਾ ਕੇ।
ਆਹ ਵੇਖੋ ਭਾਜੀ,
ਦੇਖੋ ਜੀ, ਸਾਨੂੰ ਇੱਥੇ ਖੜੇ ਨਹੀਂ ਹੋਣ ਦਿੱਤਾ ਜਾਂਦਾ। ਉਹਨਾਂ ਨੂੰ ਜਿਹੜੇ ਉਹ ਜ਼ਹਿਰਾਂ ਵਾਲੇ ਵੰਡਣ ਵਾਲੇ ਆ, ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ। ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ 'ਚ। ਅਸੀਂ ਤੇ ਨਿੱਜੀ, ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹੋ ਇਹੋ ਆਪਣੀ ਧਰਤੀ ਪਾਣੀ
ਲੁਧਿਆਣੇ ਤੋਂ ਹੀ ਆ।
ਇਹ ਸਾਰੇ
ਮੇਰਾ ਨਾਲੇ
ਦਾ ਦਰਿਆ ਦੇ ਉੱਤੇ ਬੰਨ੍ਹ ਬਣਾਉਣ ਨੂੰ ਲੈ ਕੇ ਸੁਰੱਖਿਆ ਦੇ ਕਿਸ ਤਰੀਕੇ ਪ੍ਰਬੰਧ ਨੇ ਔਰ ਕਿਸ ਤਰੀਕੇ ਨਾਲ ਜਿਹੜਾ ਹੈ ਉਹਨਾਂ ਨਾਲ ਗੱਲਬਾਤ ਕੀਤੀ ਜਾਏ?
ਸੁਰੱਖਿਆ ਦੇ ਬਿਲਕੁਲ ਪੁਖਤਾ ਪ੍ਰਬੰਧ ਨੇ। ਤੁਸੀਂ ਦੇਖਿਆ ਹੋਣਾ, ਕਿਸੇ ਨੂੰ ਵੀ ਲਾਅ ਐਂਡ ਆਰਡਰ ਤੋੜਨ ਦੀ ਪਰਮਿਸ਼ਨ ਨਹੀਂ ਦਿੱਤੀ ਜਾਊਗੀ। We will take strict action. ਜਿਹੜਾ ਵੀ ਕੋਈ ਮਾਹੌਲ ਖਰਾਬ ਕਰੂਗਾ, we will take strict action against those people.
sir, ਇਕੱਠ ਹੋਣ ਦਿੱਤਾ ਜਾਊਗਾ?
ਬਿਲਕੁਲ ਵੀ ਨਹੀਂ ਹੋਣਾ। ਐਂਡ ਤੁਸੀਂ ਦੇਖਿਆ ਹੋਣਾ, ਜਿਹੜਾ ਵੀ ਹੈਗਾ ਅਸੀਂ ਪ੍ਰੋਪਰ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਐਂਡ we decide ਕਿ ਜਿਹੜਾ ਵੀ ਕੋਈ ਕਾਨੂੰਨ ਤੋੜੇਗਾ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਡਿਟੇਨ ਕਰ ਚੁੱਕੇ ਨੇ?
ਅਸੀਂ ਕਾਫੀ ਬੰਦੇ ਡਿਟੇਨ ਕਰੇ, ਤਕਰੀਬਨ 15-20 ਬੰਦੇ ਅਸੀਂ ਡਿਟੇਨ ਕਰ ਚੁੱਕੇ ਹਾਂ। ਐਂਡ ਸਾਡੀ ਟੀਮ ਤੁਸੀਂ ਦੇਖੀ ਹੋਣੀ ਹਰ ਪਾਸੇ ਮੁਸਤੈਦ ਹੈਗੀ ਹੈ ਐਂਡ ਪ੍ਰੋਪਰ ਨਾਕੇ ਲੱਗੇ ਹੈ, ਸ਼ਹਿਰ ਦੇ ਹਰ ਪਾਸੇ ਨਾਕੇ ਲੱਗੇ ਐਂਡ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਉਹ ਪੂਰੀ ਤਰ੍ਹਾਂ ਸੇ ਮੈਂ ਕਹਿ ਸਕਦਾ ਮੁਸਤੈਦ ਹੈ।
ਹੁਣੇ ਕੁਝ ਸਪੋਰਟਰਸ ਲੱਖਾ ਸਿਧਾਣਾ ਦੇ,
ਮੇਨ ਬੰਨ ਲਗਾਉਣ ਦਾ ਜਿਹੜਾ ਹੈ ਉਹਨਾਂ ਦਾ ਮੋਟਿਵ ਹੈ, ਬੰਨ ਲਗਾਉਣ ਦਿੱਤਾ ਜਾਊਗਾ? ਕਿਉਂਕਿ ਉਹ ਕਹਿ ਰਹੇ ਨੇ ਅਸੀਂ ਉੱਤੇ।
ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਹੈਗੀ ਹੈ, ਭਾਵੇਂ ਕੋਈ ਵੀ ਹੋ।
ਸਰ, ਉਹ ਕਹਿੰਦੇ ਆਲਰੇਡੀ ਪੋਲਿਊਸ਼ਨ ਬੋਰਡ ਦੇ ਵੀ ਆਰਡਰ ਕੀਤੇ ਹੋਏ ਨੇ, ਸੈਂਟਰਲ ਪੋਲਿਊਸ਼ਨ ਬੋਰਡ ਦੇ ਵੀ ਆਰਡਰ ਨੇ, ਬਟ ਅਸੀਂ ਕਾਨੂੰਨ ਦੇ ਤਹਿਤ ਕੰਮ ਕਰ ਰਹੇ ਹਾਂ, ਬਟ ਕਾਨੂੰਨ ਤਾਂ ਉੱਪਰ ਕਰ ਰਹੇ ਹਾਂ।
ਨਹੀਂ, ਦੇਖੋ, ਜਿਹੜਾ ਕੰਮ ਪੋਲਿਊਸ਼ਨ ਬੋਰਡ ਦਾ ਉਹਨਾਂ ਨੇ ਦੇਖਣਾ ਹੈ। ਅਸੀਂ ਸਿਰਫ ਇੰਨਾ ਕਹਿ ਸਕਦੇ ਹਾਂ ਕਿ ਕਿਸੇ ਨੂੰ ਵੀ ਕਾਨੂੰਨ ਨਹੀਂ ਤੋੜਨ ਦਿੱਤਾ ਜਾਊਗਾ। ਜਿਹੜਾ ਵੀ ਕੋਈ ਇਹੋ ਜਿਹੀ ਹਰਕਤ ਕਰੂਗਾ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਕਿਉਂਕਿ ਹੁਣੇ ਕੁਝ ਇੱਕ ਜਿਹੜੇ ਲੋਕ ਡਿਟੇਨ ਕੀਤੇ ਗਏ ਨੇ, ਉਹ ਕਹਿ ਰਹੇ ਕਿ 2 ਵਜੇ ਲੱਖਾ ਸਿਧਾਣਾ ਇੱਥੇ ਪਹੁੰਚ ਰਿਹਾ।
ਕੋਈ ਵੀ ਆਏ, ਵਟਐਵਰ, ਜੋ ਵੀ ਕੋਈ ਆਊਗਾ, we will take action.
Sir, ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਸਰ, ਇਹੀ ਜਗ੍ਹਾ ਤੇ ਨਾਕਾਬੰਦੀ ਕੀਤੀ ਜਾਂ ਕਿਤੇ ਹੋਰ ਵੀ ਇਸੇ ਜਗ੍ਹਾ ਤੇ ਨਾਕਾਬੰਦੀ ਕੀਤੀ?
ਤਕਰੀਬਨ 2000। ਨਹੀਂ, ਹਰ ਹਰ ਥਾਂ ਤੇ ਨਾਕਾਬੰਦੀ ਹੈਗੀ ਹੈ ਐਂਡ ਕਿਸੇ ਵੀ ਕੀਮਤ 'ਤੇ, ਮੈਂ ਫਿਰ ਬਾਰ-ਬਾਰ ਉਹੀ ਸ਼ਬਦ ਰਿਪੀਟ ਕਰਾਂ, ਕਿਸੇ ਵੀ ਕੀਮਤ 'ਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਨ ਦਿੱਤਾ।
ਸਰ, ਜੇ ਪਬਲਿਕ
ਸਰ, ਦਰਿਆ ਦੇ ਕੰਢੇ ਉੱਤੇ ਵੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ?
ਹਾਂਜੀ।
ਦਰਿਆ ਦੇ ਕੰਢਿਆਂ ਉੱਤੇ ਵੀ ਪੁਲਿਸ ਫੋਰਸ?
ਜਿੱਥੇ ਜਿੱਥੇ ਵੀ ਲੋੜ ਹੈਗੀ ਹੈ, ਜਿਹੜੇ ਜਿਹੜੇ ਸੈਂਸਿਟਿਵ ਪੁਆਇੰਟ ਹੈਗੇ, ਅਸੀਂ ਉੱਥੇ ਸਾਰੇ ਡਿਪਲੋਇਮੈਂਟ ਕੀਤੇ ਹੋਏ।
ਔਰ ਸਪੈਸ਼ਲ ਰੂਟ ਦਾ ਵੀ ਕੋਈ ਹੈਗਾ, ਜਿਹੜੇ ਲੋਕਲ ਵਸਨੀਕ ਨੇ ਜਿਹੜੇ
ਨਹੀਂ, ਤੁਸੀਂ ਦੇਖੋ, ਬਾਕੀ ਆਮ ਬੰਦਿਆਂ ਨੂੰ ਕੋਈ ਤਕਲੀਫ ਨਹੀਂ ਹੋ ਰਹੀ ਹੈ ਐਂਡ
ਹੁਣ ਇੱਕ ਗੱਡੀ ਰੋਕੀ ਗਈ ਸਰ, ਇੱਕ ਗੱਡੀ ਰੋਕੀ ਗਈ ਸੀ, ਉਹਨਾਂ ਨੇ ਆਪਣੇ ਪ੍ਰੂਫ ਦਿਖਾ ਲਏ ਆ, ਉਹ ਹਸਪੀਟਲ ਚੱਲੇ ਸੀ, ਉਹਨਾਂ
ਕਿਉਂਕਿ
ਨਹੀਂ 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 ਨਹੀਂ, ਅਸੀਂ ਚੈੱਕ ਤੋਂ ਚੈੱਕ ਭੇਜਤੇ, ਅਸੀਂ ਚੈੱਕ ਕਰਕੇ, ਉਸਮੇਂ ਕੋਈ ਇਸ਼ੂ
ਨੂੰ ਰੋਕਿਆ ਗਿਆ ਸੀ। ਉਹ ਭੇਜਤੇ।
ਸਰ, ਤਾਜਪੁਰ ਰੋਡ ਦੇ ਉੱਤੇ ਡਾਈਂਗ ਇੰਡਸਟਰੀ ਵੱਲੋਂ ਵੀ ਇੱਕ ਸਟੇਜ ਲਗਾਈ ਗਈ ਹੈ, ਉਹ ਵੀ ਕਹਿ ਰਹੇ ਨੇ ਅਸੀਂ।
ਨਹੀਂ। ਦੇਖੋ, ਇੱਦਾਂ ਹੈ ਨਾ ਜੀ, ਉਹ ਹਰ ਕੋਈ ਪ੍ਰੋਟੈਸਟ ਕਰ ਸਕਦਾ ਪੀਸਫੁਲੀ, ਹਰ ਕਿਸੇ ਨੂੰ ਰਾਈਟ ਹੈਗਾ, ਲੇਕਿਨ ਜੇ ਕੋਈ ਕਾਨੂੰਨ ਤੋੜੇਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਠੀਕ, thank you.
Thank you sir.
ਠੀਕ ਹੈ।